ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਨਾਗਾਲੈਂਡ ਸਟੇਟ ਡੀਅਰ ਪੰਜ ਸੌ ਸਪੈਸ਼ਲ ਬੰਪਰ ਬਾਰੇ। ਜਿਹੜਾ ਸਪੈਸ਼ਲ ਬੰਪਰ ਸੀਗਾ, ਉਹਦਾ ਡਰਾ ਜਿਹੜਾ ਨਿਕਲ ਚੁੱਕਾ ਹੈ। ਤੁਹਾਨੂੰ ਮੈਂ ਵਿਨਰ ਬਾਰੇ ਦੱਸਦਾ। ਇਹਨਾਂ ਨੂੰ ਲੱਗਾ ਜੀ ਪਹਿਲਾ ਪ੍ਰਾਈਜ਼ ਤਿੰਨ ਕਰੋੜ ਰੁਪਏ ਦਾ। ਇਹਨੀ ਚਾਰ ਟਿਕਟਾਂ ਖਰੀਦੀਆਂ ਸੀਗੀਆਂ ਲੁਧਿਆਣੇ ਤੋਂ, ਤੇ ਉਹਦੇ ਵਿੱਚ ਜਿਹੜੀ ਇੱਕ ਟਿਕਟ ਸੀਗੀ, ਉਹਦੇ ਵਿੱਚੋਂ ਤਿੰਨ ਕਰੋੜ ਰੁਪਏ ਦਾ ਇਨਾਮ ਲੱਗ ਗਿਆ। ਤੇ ਹੁਣ ਤੁਹਾਨੂੰ ਮੈਂ ਦੱਸੂਗਾ ਰਿਜ਼ਲਟ ਤੁਸੀਂ ਕਿੱਦਾਂ ਮਿਲਾਉਣਾ। ਕਈਆਂ ਨੂੰ ਰਿਜ਼ਲਟ ਨਹੀਂ ਮਿਲਾਉਣਾ ਆਉਂਦਾ, ਇਹ ਵੀਡੀਓ ਸਿਰਫ ਉਹਨਾਂ ਵਾਸਤੇ ਆ। ਰਿਜ਼ਲਟ ਤੁਸੀਂ ਕਿੱਦਾਂ ਮਿਲਾਉਣਾ, ਧਿਆਨ ਨਾਲ ਦੇਖਿਓ ਵੀਡੀਓ। ਤੁਹਾਨੂੰ ਆਪਾਂ ਰਿਜ਼ਲਟ ਬਾਰੇ ਦੱਸਾਂ ਅੱਜ। ਸਭ ਤੋਂ ਪਹਿਲਾਂ ਤੁਸੀਂ ਜਦੋਂ ਵੀ ਲੋਟਰੀ ਖਰੀਦਣੀ ਆ, ਉਹਦੀ ਬੈਕ ਸਾਈਡ ਤੇ ਸਾਰਾ ਕੁਝ ਲਿਖਿਆ ਹੁੰਦਾ ਹੈ, ਇਹਦੇ ਵਿੱਚ ਕਿੰਨੀਆਂ ਟਿਕਟਾਂ ਆ, ਕਿੰਨੀਆਂ ਸੀਰੀਜ਼ਾਂ ਆ ਤੇ ਕਿੰਨੇ ਪ੍ਰਾਈਜ਼ ਆ। ਸਭ ਤੋਂ ਪਹਿਲਾਂ ਪਹਿਲਾ ਪ੍ਰਾਈਜ਼ ਜਿਹੜਾ ਤਿੰਨ ਕਰੋੜ ਰੁਪਏ ਦਾ ਸੀਗਾ, ਉਹ ਲੱਗਾ ਸੀ ਸੱਤ ਸੌ ਗਿਆਰਾਂ ਛੇ ਸੌ ਪੈਂਹਠ ਨੰਬਰ ਤੇ। ਇਹ ਲੁਧਿਆਣੇ ਤੋਂ ਟਿਕਟ ਵਿਕੀ ਸੀਗੀ। ਦੂਸਰਾ ਸੀਗਾ ਦਸ ਲੱਖ ਰੁਪਏ ਦਾ, ਇਹ ਲੱਗਾ ਅੱਠ ਸੌ ਉੱਨੀ ਪੰਜ ਸੌ ਛਪੰਜਾ ਦੇ, ਇਹ ਅਨਸੋਲਡ ਚੱਲ ਗਿਆ। ਤੀਸਰਾ ਸੀਗਾ ਜੀ ਪੰਜ ਲੱਖ ਰੁਪਏ ਦਾ, ਇਹ ਲੱਗਾ ਛੇ ਸੌ ਚੁਰੰਜਾ ਸੱਤ ਸੌ ਤਿੰਨ ਨੰਬਰ ਤੇ, ਇਹ ਵੀ ਅਨਸੋਲਡ ਚੱਲ ਗਿਆ। ਹੁਣ ਹੈਗਾ ਚੌਥਾ ਇਨਾਮ ਨੌ ਹਜ਼ਾਰ ਰੁਪਏ ਦਾ। ਇਹ ਇਨਾਮ ਕਿੰਨੇ ਆ? ਦੋ ਸੌ ਇਨਾਮ ਆ। ਪੰਜ ਹਜ਼ਾਰ ਦੇ, ਇਹ ਵੀ ਦੋ ਸੌ ਇਨਾਮ ਆ। ਤਿੰਨ ਹਜ਼ਾਰ ਦੇ, ਇਹ ਵੀ ਦੋ ਸੌ ਇਨਾਮ ਆ। ਹੁਣ ਤੁਸੀਂ ਕੀ ਕਰਨਾ? ਸਭ ਤੋਂ ਪਹਿਲਾਂ ਟਿਕਟ ਦੇਖਣੀ, ਟਿਕਟ ਕਿੱਥੋਂ ਸ਼ੁਰੂ ਹੁੰਦੀ। ਇਹ ਜਿਹੜੀ ਟਿਕਟ ਸੀਗੀ ਛੇ ਲੱਖ ਤੋਂ ਲੈ ਕੇ ਨੌ ਲੱਖ ਨੜਿਨਵੇਂ ਨੌ ਸੌ ਨੜਿਨਵੇਂ ਤੱਕ ਖਤਮ ਹੋ ਜਾਂਦੀ। ਤੁਸੀਂ ਮੋਹਰਲੇ ਸੱਠ ਤੋਂ ਲੈ ਕੇ ਨੜਿਨਵੇਂ ਤੱਕ ਜਿਹੜੇ ਮਰਜ਼ੀ ਦੋ ਨੰਬਰ ਹੋਵੇ, ਉਹ ਤੁਸੀਂ ਛੱਡ ਦੇਣੇ ਆ। ਹੁਣ ਇਹਦੇ ਉੱਤੇ ਪੰਜ ਨੰਬਰ ਦਿੱਤੇ ਹੋਆ, ਠੀਕ ਹੈ ਜੀ। ਸੱਠ ਵਾਲੇ ਨੂੰ ਵੀ ਮਿਲਣਾ, ਇਕਾਹਠ ਵਾਲੇ ਨੂੰ ਵੀ, ਬਾਹਠ ਵਾਲੇ ਨੂੰ, ਨੜਿਨਵੇਂ ਤੱਕ ਚੱਲ ਜਾਣਾ ਹੈ, ਠੀਕ ਹੈ ਜੀ। ਚਾਲੀ ਬਣਦੇ ਆ ਇਹ, ਚਾਲੀ ਨੂੰ ਪੰਜਾਂ ਤੇ ਗੁਣਾ ਕਰ ਲਓ, ਦੋ ਸੌ ਇਨਾਮ ਨਿਕਲ ਗਿਆ। ਇੱਦਾਂ ਤੁਸੀਂ ਪੰਜ ਹਜ਼ਾਰ ਦਾ ਪ੍ਰਾਈਜ਼ ਜਿਹੜਾ ਹੈ ਉਹ ਵੀ ਇੱਦਾਂ ਕਰਨਾ ਹੈ। ਮੂਹਰਲੇ ਦੋ ਨੰਬਰ ਛੱਡ ਦੇਣੇ ਸੱਠ ਤੋਂ ਲੈ ਕੇ ਨੜਿਨਵੇਂ ਤੱਕ, ਠੀਕ ਹੈ ਜੀ। ਚਾਲੀ ਨੂੰ ਪੰਜਾਂ ਤੇ ਗੁਣਾ ਕਰ ਲਓ, ਇਹ ਵੀ ਦੋ ਸੌ ਪ੍ਰਾਈਜ਼ ਨਿਕਲ ਗਿਆ। ਫਿਰ ਸੀਗਾ ਤਿੰਨ ਹਜ਼ਾਰ ਰੁਪਏ ਦਾ, ਇਹ ਵੀ ਤੁਸੀਂ ਇੱਦਾਂ ਚੈੱਕ ਕਰਨਾ ਹੈ। ਮੂਹਰਲੇ ਦੋ ਨੰਬਰ ਛੱਡ ਦੇਣੇ ਆ, ਪਿਛਲੇ ਤੁਸੀਂ ਲੋਟਰੀ ਸਿਰਫ ਚਾਰ ਨੰਬਰ ਮੈਚ ਕਰਨੇ ਆ। ਇਹ ਸੀਗਾ ਤਿੰਨ ਹਜ਼ਾਰ ਦਾ। ਐਂਡ ਵਾਲਾ ਪ੍ਰਾਈਜ਼ ਸੀਗਾ ਜੀ ਇੱਕ ਹਜ਼ਾਰ ਰੁਪਏ ਦਾ। ਇੱਥੇ ਵੀ ਤੁਸੀਂ ਲੋਟਰੀ ਸਿਰਫ ਚਾਰ ਨੰਬਰ ਮੈਚ ਕਰਨੇ ਆ। ਜੇ ਫਿਰ ਵੀ ਨਹੀਂ ਪਤਾ ਲੱਗਿਆ ਤਾਂ ਮੈਨੂੰ ਕਮੈਂਟ ਕਰ ਦਿਓ, ਤੁਹਾਨੂੰ ਦੱਸ ਦੂੰਗਾ। ਸਭ ਤੋਂ ਪਹਿਲਾਂ ਤੁਸੀਂ ਹਮੇਸ਼ਾ ਜਿਹੜੀ ਟਿਕਟ ਆ ਉਹ ਦੁਕਾਨ ਤੋਂ ਜਾ ਕੇ ਖਰੀਦਣੀ ਆ। ਦਸ ਹਜ਼ਾਰ ਤੋਂ ਜਿਹੜਾ ਉੱਪਰ ਟੈਕਸ ਹੁੰਦਾ ਆ, ਦਸ ਹਜ਼ਾਰ ਤੋਂ ਜਿਹੜਾ ਥੱਲੇ ਪ੍ਰਾਈਸ ਹੋਵੇ ਉਹਦੇ ਤੇ ਕੋਈ ਟੈਕਸ ਨਹੀਂ ਹੁੰਦਾ। ਤੇ WhatsApp ਤੇ ਤੁਸੀਂ ਕਦੇ ਵੀ ਟਿਕਟ ਨਹੀਂ ਖਰੀਦਣੀ, ਤੁਹਾਡੇ ਨਾਲ ਸੌ ਪਰਸੈਂਟ ਧੋਖਾ ਹੀ ਹੋਣਾ ਆ। ਇਸ ਕਰਕੇ ਕਹਿੰਦਾ ਦੁਕਾਨ ਤੋਂ ਜਾਓ। ਇਹ ਜਿਹੜੀ ਲੋਟਰੀ ਨਿਕਲੀ ਪਹਿਲਾਂ ਤਿੰਨ ਕਰੋੜ ਦਾ ਇਨਾਮ, ਇਹਨੇ ਵੀ ਜਾ ਕੇ ਦੁਕਾਨ ਤੋਂ ਹੀ ਟਿਕਟ ਖਰੀਦੀ ਸੀਗੀ। ਤੇ ਟਿਕਟ ਨੂੰ ਸੰਭਾਲ ਕੇ ਵੀ ਰੱਖੋ, ਕਿਉਂਕਿ ਟਿਕਟ ਦਾ ਇਨਾਮ ਜਿਹੜਾ ਆ ਟਿਕਟ ਤੇ ਹੀ ਮਿਲਣਾ ਆ। ਜਦੋਂ ਕਲੇਮ ਹੋਣੀ ਆ, ਟਿਕਟ ਜਮ੍ਹਾਂ ਹੁੰਦੀ ਸਰਕਾਰ ਨੂੰ, ਟੈਕਸ ਕੱਟ ਕੇ ਉਹ ਪੈਸੇ ਮਿਲਦੇ ਹੁੰਦੇ ਤੁਹਾਨੂੰ। ਜਿਹੜੇ ਦਸ ਹਜ਼ਾਰ ਤੋਂ ਉੱਪਰ ਹੁੰਦੇ ਪ੍ਰਾਈਜ਼, ਉਹ 'ਤੇ ਟੈਕਸ ਹੁੰਦਾ। ਦਸ ਹਜ਼ਾਰ ਤੋਂ ਜਿਹੜੇ ਥੱਲੇ ਪ੍ਰਾਈਜ਼ ਹੁੰਦੇ, ਉਹ 'ਤੇ ਕੋਈ ਟੈਕਸ ਨਹੀਂ ਹੁੰਦਾ। ਤੁਸੀਂ ਜਿੱਥੋਂ ਟਿਕਟ ਖਰੀਦੀ ਆ ਸੇਲਰ ਤੋਂ, ਹੁਣ ਇਹ ਉੱਤੇ ਨੌ ਹਜ਼ਾਰ ਰੁਪਏ ਦਾ ਇਨਾਮ ਆ, ਤੁਸੀਂ ਸੇਲਰ ਨੂੰ ਟਿਕਟ ਦੇਣੀ ਆ ਤਾਂ ਤੁਹਾਨੂੰ ਉਹਨੇ ਨੌ ਹਜ਼ਾਰ ਰੁਪਈਆ ਦੇ ਦੇਣਾ। ਸੇਲਰ ਤੁਹਾਡੀ ਕੋਈ ਵੀ ਕਟੌਤੀ ਨਹੀਂ ਕਰ ਸਕਦਾ ਇਨਾਮ 'ਚੋਂ, ਠੀਕ ਹੈ ਜੀ। ਤੇ ਨਾ ਹੀ ਤੁਸੀਂ ਲੋਟਰੀ ਜਿੱਤਣ ਲੱਗੇ ਕਿਸੇ ਨੂੰ ਪੈਸਾ ਦੇਣਾ ਹੈ, ਨਾ ਹੀ ਬਾਅਦ ਵਿੱਚ ਦੇਣਾ ਪੈਂਦਾ ਹੈ। ਜਿਹੜਾ ਕਲੇਮ ਫਾਰਮ ਵੀ ਹੁੰਦਾ ਉਹ ਫ੍ਰੀ ਹੁੰਦਾ ਆ, ਉੱਤੇ ਉੱਤੇ ਕੋਈ ਪੈਸਾ ਨਹੀਂ ਲੱਗਦਾ। ਤੁਸੀਂ ਸੇਲਰ ਕੋਲ ਜਾਣਾ, ਉੱਥੋਂ ਕਲੇਮ ਫਾਰਮ ਲਓ, ਭਰੋ, ਠੀਕ ਹੈ ਜੀ, ਤੇ ਚੰਡੀਗੜ੍ਹ ਇਹ ਜਮ੍ਹਾਂ ਹੁੰਦੇ ਆ, ਠੀਕ ਹੈ ਜੀ। ਤੇ ਬਾਕੀ ਪੈਸੇ ਜਿਹੜੇ ਅਕਾਊਂਟ 'ਚ ਤੁਹਾਡੇ ਆ ਜਾਂਦੇ ਆ, ਤੀਹ ਦਿਨਾਂ ਦੇ ਅੰਦਰ ਅੰਦਰ ਤੁਸੀਂ ਪੈਸੇ ਲੈਣੇ ਹੁੰਦੇ ਆ। ਤੇ ਬਾਕੀ ਪੇਜ ਨੂੰ ਕਰ ਲਓ ਫੋਲੋ, ਜੇ ਤੁਸੀਂ YouTube channel ਤੇ ਸਬਸਕ੍ਰਾਈਬ ਕਰ ਲਓ। ਤੇ ਇਹਨਾਂ ਨੂੰ ਲੱਗਾ ਪਹਿਲਾ ਪ੍ਰਾਈਜ਼ ਤਿੰਨ ਕਰੋੜ ਰੁਪਏ ਦਾ। ਤੁਸੀਂ ਵੀ ਕਿਸਮਤ ਨੂੰ ਜ਼ਰੂਰ ਅਜ਼ਮਾਇਆ ਕਰੋ। ਲੋਟਰੀ ਹਮੇਸ਼ਾ ਗਰੰਟਡ ਖਰੀਦਿਆ ਕਰੋ ਜਿਹਦੇ ਤੇ ਗਰੰਟਡ ਪ੍ਰਾਈਜ਼ ਹੋਵੇ। ਇਹਦੇ ਵਿੱਚ ਪਹਿਲਾ ਪ੍ਰਾਈਜ਼ ਤਿੰਨ ਕਰੋੜ ਦਾ ਗਰੰਟਡ ਸੀਗਾ। ਹੁਣ ਇਹਦੇ ਵਿੱਚ ਚਾਰ ਲੱਖ ਦੀ ਸਕੀਮ ਸੀਗੀ। ਮੰਨ ਲਓ ਤਿੰਨ ਲੱਖ ਟਿਕਟ ਵਿਕੀ, ਇੱਕ ਲੱਖ ਨਹੀਂ ਵਿਕੀ। ਜੇ ਮਸ਼ੀਨ ਘੁਮਾਈ ਤੇ ਉਹ ਹਲੇ ਇੱਕ ਲੱਖ ਜਿਹੜੀ ਟਿਕਟ ਨਹੀਂ ਵਿਕੀ ਉਹਦੇ ਵਿੱਚ ਖੜਦੀ ਆ, ਤਾਂ ਸਰਕਾਰ ਨੂੰ ਫੇਰ ਮਸ਼ੀਨ ਘੁਮਾਉਣੀ ਪੈਣੀ ਆ, ਚਾਹੇ ਦਸ ਵਾਰੀ ਘੁਮਾਉਣੀ ਪਵੇ, ਚਾਹੇ ਵੀਹ ਵਾਰ। ਹੁਣ ਇਹਨਾਂ ਨੂੰ ਲੱਗਾ ਪਹਿਲਾ ਪ੍ਰਾਈਜ਼ ਤਿੰਨ ਕਰੋੜ ਰੁਪਏ ਦਾ, ਠੀਕ ਹੈ ਜੀ। ਇਹਦੀ ਚਾਰ ਟਿਕਟਾਂ ਖਰੀਦੀਆਂ ਸੀਗੀਆਂ, ਇੱਕ ਟਿਕਟ ਵਿੱਚੋਂ ਇਨਾਮ ਆ ਗਿਆ। ਤੇ ਬਾਕੀ YouTube channel ਨੂੰ ਸਬਸਕ੍ਰਾਈਬ ਕਰ ਲਓ, ਰਿਜ਼ਲਟ ਵੀ ਤੁਹਾਨੂੰ ਸਾਡੇ ਪੇਜ ਤੇ ਮਿਲ ਜਾਣਾ। ਧੰਨਵਾਦ।